ਸਤਿ ਸ਼੍ਰੀ ਅਕਾਲ ਜੀ, today punjab weather ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਮੌਸਮ ਦੀ ਗੱਲ ਕਰਦੇ ਹਾਂ ਕਿ ਹੁਣ ਕੀ ਮੌਸਮੀ ਗਤੀਵਿਧੀਆਂ ਆਪਾਂ ਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ, ਕਿਉਂਕਿ ਪਿਛਲੇ ਦਿਨਾਂ ਤੋਂ ਲਗਾਤਾਰ ਪੰਜਾਬ ਤੇ ਪੂਰਬੀ ਹਵਾਵਾਂ ਦਾ ਜਿਹੜਾ ਰੁਖ ਦੇਖਣ ਨੂੰ ਮਿਲ ਰਿਹਾ। ਜੇਕਰ ਪੂਰਬੀ ਹਵਾਵਾਂ ਚੱਲਦੀਆਂ ਨੇ ਤਾਂ ਇਹ ਸੰਭਾਵਨਾਵਾਂ ਜ਼ਿਆਦਾ ਵੱਧ ਜਾਂਦੀਆਂ ਨੇ ਕਿ ਕੋਈ ਗਰਜ ਚਮਕ ਵਾਲੇ ਬੱਦਲ ਜਾਂ ਮੀਂਹਾਂ ਦੀਆਂ ਗਤੀਵਿਧੀਆਂ, ਹਨੇਰੀ ਵਰਗਾ ਮੌਸਮ ਆ ਜਿਹੜਾ ਅਚਾਨਚੱਕ ਬਦਲਣ ਦਾ ਮੌਸਮ ਆ, ਉਹ ਦੇਖਣ ਨੂੰ ਮਿਲ ਸਕਦਾ। ਪੂਰਬੀ ਹਵਾਵਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੁਪਹਿਰ ਤੋਂ ਇਹ ਜਿਹੜਾ ਮੌਸਮ ਦੇ ਵਿੱਚ ਬਦਲਾਅ ਆਇਆ, ਭਾਵ ਹਵਾਵਾਂ ਦੀ ਗਤੀ ਜਿਵੇਂ ਕੱਲ੍ਹ ਜ਼ਿਆਦਾ ਤੇਜ਼ ਸੀ, ਅੱਜ ਮੌਸਮੀ ਹਵਾਵਾਂ ਦੀ ਗਤੀ ਨੂੰ ਠੱਲ੍ਹ ਪਈ ਆ, ਹਲਕੀਆਂ ਹਵਾਵਾਂ ਦੇਖਣ ਨੂੰ ਮਿਲ ਰਹੀਆਂ ਨੇ ਪੰਜਾਬ ਦੇ ਵਿੱਚ, ਜਿਸ ਦੇ ਚੱਲਦੇ ਟੈਂਪਰੇਚਰ ਆ ਅੱਜ ਅੱਪ ਦੇਖਣ ਨੂੰ ਮਿਲ ਰਿਹਾ। ਅੱਜ ਟੈਂਪਰੇਚਰ ਦੋ ਤਿੰਨ ਡਿਗਰੀ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ ਅਤੇ ਹਵਾਵਾਂ ਦੀ ਗਤੀ ਰਾਤ ਤੱਕ ਇਸੇ ਤਰ੍ਹਾਂ ਹੀ ਰਹੇਗੀ, ਕੋਈ ਜ਼ਿਆਦਾ ਬਦਲਾਵ ਨਹੀਂ ਮਿਲੇਗਾ। ਲੇਕਿਨ ਅਗਲੇ ਦੋ ਦਿਨ ਭਾਵ ਸਤਾਈ ਮਈ ਅਤੇ ਅਠਾਈ ਮਈ ਦੇ ਮੌਸਮ ਦੀ ਵੀ ਗੱਲ ਕਰਦੇ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਮੀਂਹ ਪੈਣ ਦੇ ਕਾਰਨ ਪੰਜਾਬ ਦੇ ਵਿੱਚ ਮੋਇਸਚਰ ਬਹੁਤ ਜ਼ਿਆਦਾ ਵਧਿਆ ਹੋਇਆ ਕਾਰਨ ਹੁਣ ਦੇਖੋ ਲਗਾਤਾਰ ਪੂਰਬੀ ਹਵਾਵਾਂ ਚੱਲ ਰਹੀਆਂ ਨੇ ਅਤੇ ਕੱਲ੍ਹ ਦੇ ਦਿਨ ਇੱਕ ਵਾਰ ਫਿਰ ਤੋਂ ਇਸੇ ਤਰ੍ਹਾਂ ਹੀ ਗਰਮੀ ਦੇ ਬਰਕਰਾਰ ਰਹੇਗੀ ਦੁਪਹਿਰ ਤੱਕ, ਕਿਉਂਕਿ ਹੁਣ ਜਿਹੜਾ ਟੈਂਪਰੇਚਰ ਦੋ ਤਿੰਨ ਡਿਗਰੀ ਘਟਿਆ ਸੀਗਾ ਤਾਂ ਅੱਜ ਦੋ ਤਿੰਨ ਡਿਗਰੀ ਉਸ ਦਾ ਵਾਧਾ ਹੋਇਆ ਅਤੇ ਕੱਲ੍ਹ ਨੂੰ ਇੱਕ ਵਾਰ ਫਿਰ ਤੋਂ ਦੋ ਦੋ ਤਿੰਨ ਡਿਗਰੀ ਭਾਵ ਟੈਂਪਰੇਚਰ ਚਾਲੀ ਪੰਤਾਲੀ ਤੱਕ ਜਾਵੇਗਾ, ਜਿਸ ਦੇ ਚੱਲਦੇ ਦੁਪਹਿਰ ਤੱਕ ਤਾਂ ਆਪਾਂ ਨੂੰ ਚੰਗੀ ਗਰਮੀ ਦਾ ਅਹਿਸਾਸ ਹੋਵੇਗਾ, ਲੇਕਿਨ ਦੁਪਹਿਰ ਤੋਂ ਬਾਅਦ ਇੱਕ ਵਾਰ ਫਿਰ ਤੋਂ ਬੱਦਲਵਾਈ ਬਣਨੀ ਸ਼ੁਰੂ ਹੋ ਸਕਦੀ ਆ ਪੰਜਾਬ ਦੇ ਦੱਖਣ ਪੂਰਬੀ ਇਲਾਕੇ ਦੇ ਵਿੱਚ, ਜਿਸ ਦੇ ਵਿੱਚ ਪਟਿਆਲਾ, ਸੰਗਰੂਰ, ਮਲੇਰਕੋਟਲੇ ਵਰਗੇ ਸ਼ਹਿਰਾਂ ਦੇ ਵਿੱਚ, ਲੁਧਿਆਣੇ ਵਰਗੇ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਗਰਜ ਚਮਕ ਵਾਲੇ ਬੱਦਲ ਦੇਖਣ ਨੂੰ ਮਿਲ ਸਕਦੇ ਨੇ। ਇਸ ਦਾ ਪ੍ਰਭਾਵ ਆਪਾਂ ਨੂੰ ਦੋ ਚਾਰ ਘੰਟੇ ਪੰਜਾਬ ਦੇ ਵਿੱਚ ਘੱਟ ਇਲਾਕੇ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਅਤੇ ਦਾਇਰਾ ਆਪਾਂ ਪੂਰੇ ਡਿਟੇਲ ਵਿੱਚ ਨਹੀਂ ਦੱਸ ਸਕਦੇ ਵੀ ਕਿੰਨੇ ਕੁ ਇਲਾਕੇ ਨੂੰ ਘੇਰ ਸਕਦਾ, ਕਿਉਂਕਿ ਇਹ ਦੋ ਚਾਰ ਘੰਟੇ ਪਹਿਲਾਂ ਹੀ ਪਤਾ ਲੱਗੇਗਾ ਵੀ ਕਿੰਨੇ ਕੁ ਇਲਾਕੇ ਨੂੰ ਘੇਰ ਸਕਦਾ ਇਹ। ਬਾਕੀ ਜਿਹੜਾ ਪਰਸੋਂ ਦਾ ਮੌਸਮ ਆ, ਇਸੇ ਤਰ੍ਹਾਂ ਹੀ ਫਿਰ ਲਗਾਤਾਰ ਪੂਰਬੀ ਹਵਾਵਾਂ ਚੱਲਣਗੀਆਂ, ਜਿਸ ਦੇ ਚੱਲਦੇ ਹਵਾਵਾਂ ਦੀ ਗਤੀ ਨੂੰ ਥੋੜ੍ਹੀ ਜਿਹੀ ਵਾਧਾ ਨਜ਼ਰ ਆਵੇਗਾ, ਜਿਸ ਦੇ ਚੱਲ ਰਹੇ ਦਰਮਿਆਨੇ ਪੱਧਰ ਦੀਆਂ ਹਵਾਵਾਂ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਉਨੱਤੀ ਤਰੀਕ ਨੂੰ ਇੱਕ ਹੋਰ ਸਿਸਟਮ ਆ ਜਿਹੜਾ ਦੱਖਣ ਉੱਤਰੀ ਪਾਸੇ ਭਾਵ ਵੈਸਟਰਨ ਡਿਸਟਰਬੈਂਸ ਇੱਕ ਵਾਰ ਫਿਰ ਤੋਂ ਆਵੇਗੀ। ਲੇਕਿਨ ਉਸ ਦੇ ਚੱਲਦੇ ਜੇਕਰ ਇੱਕ ਵਾਰ ਫਿਰ ਤੋਂ ਪ੍ਰੀ ਮੌਨਸੂਨ ਸਿਸਟਮ ਪੰਜਾਬ ਦੇ ਵਿੱਚ ਦੇਖਣ ਮਤਲਬ ਬਣਿਆ ਤਾਂ ਦੋਨਾਂ ਜਣਿਆਂ ਦਾ ਕਲੈਬ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੂੰ ਇਸਲਾਮਾਬਾਦ ਦੇ ਵਿੱਚ ਵੱਡਾ ਸਿਸਟਮ, ਕਿਉਂਕਿ ਇੱਕ ਪਾਸੇ ਡ ਵੈਸਟਰਨ ਡਿਸਟਰਬੈਂਸ ਹੋਈ ਅਤੇ ਦੂਸਰੇ ਪਾਸੇ ਪ੍ਰੀ ਮੌਨਸੂਨ ਸਿਸਟਮ ਦੀਆਂ ਗਤੀਵਿਧੀਆਂ ਭਾਵ ਪੂਰਬੀ ਹਵਾਵਾਂ ਚੱਲ ਰਹੀਆਂ ਸੀ, ਜਿਸ ਦੇ ਚੱਲਦੇ ਉਹ ਸਿਸਟਮ ਨੇ ਆਪਦਾ ਦਾਇਰਾ ਵਧਾਇਆ ਅਤੇ ਦੋਨਾਂ ਸਿਸਟਮਾਂ ਦਾ ਕਲੈਬ ਹੋਣ ਦੇ ਕਾਰਨ ਇਹ ਪੰਜਾਬ ਦੇ ਵਿੱਚ ਚੰਗੇ ਮੀਂਹ ਹਨੇਰੀ ਵਾਲਾ ਮੌਸਮ ਦੇਖਣ ਨੂੰ ਮਿਲਿਆ। ਅਤੇ ਹੁਣ ਇੱਕ ਵਾਰ ਫਿਰ ਤੋਂ ਵੈਸਟਰਨ ਡਿਸਟਰਬੈਂਸ ਆਪਾਂ ਨੂੰ ਪੂਰ ਉੱਤਰੀ ਇਲਾਕੇ ਦੇ ਵਿੱਚ ਦੇਖਣ ਨੂੰ ਮਿਲੂਗੀ, ਜਿਸ ਦੇ ਚੱਲਦੇ ਪੂਰਬੀ ਹਵਾਵਾਂ ਚੱਲਣ ਦੇ ਕਾਰਨ ਇੱਕ ਵਾਰ ਫਿਰ ਤੋਂ ਪੰਜਾਬ ਦੇ ਉੱਤਰੀ ਇਲਾਕੇ ਦੇ ਵਿੱਚ ਆਪਾਂ ਨੂੰ ਕਾਫੀ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ।
ਤਾਂ ਇਸ ਦੇ ਚੱਲਦੇ ਆਪਾਂ ਨੂੰ ਉੱਤਰੀ ਇਲਾਕੇ ਦੇ ਵਿੱਚ ਇੱਕ ਵਾਰ ਫਿਰ ਤੋਂ ਮੌਸਮੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਉਨੱਤੀ ਤੀਹ ਭਾਵ ਮਈ ਦੇ ਲਾਸਟ ਤੱਕ ਆਪਾਂ ਨੂੰ ਕਾਫੀ ਗਤੀਵਿਧੀਆਂ ਪੰਜਾਬ ਦੇ ਵਿੱਚ ਮੀਂਹਾਂ ਦੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਉਸ ਤੋਂ ਬਾਅਦ ਜਿਹੜਾ ਜੂਨ ਦੇ ਵਿੱਚ ਇੱਕ ਵਾਰ ਦੁਬਾਰਾ ਫਿਰ ਪੱਛਮੀ ਹਵਾਵਾਂ, ਭਾਵ ਲੂਆਂ ਵਾਲਾ ਗਰਮੀ ਵਾਲਾ ਅਹਿਸਾਸ, ਅਸਲੀ ਗਰਮੀ ਵਾਲਾ ਅਹਿਸਾਸ ਆ ਜਿਹੜਾ ਆਪਾਂ ਨੂੰ ਉਹ ਜੂਨ ਦੇ ਵਿੱਚ ਸਟਾਰਟ ਹੋਵੇਗਾ, ਕਿਉਂਕਿ ਪੱਛਮੀ ਹਵਾਵਾਂ ਵਾਪਸੀ ਕਰਨਗੀਆਂ, ਜਿਸ ਦੇ ਚੱਲਦੇ ਲੂਆਂ ਵਾਲਾ ਮਾਹੌਲ ਆਪਾਂ ਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੂਗਾ। ਅਤੇ ਹੁਣ ਜੇਕਰ ਆਪਾਂ ਪਿਛਲੇ ਡਾਟੇ ਨਾਲ ਕੰਪੈਰੀਜ਼ਨ ਕਰਦੇ ਹਾਂ ਤਾਂ ਹੁਣ ਦੇ ਡਾਟੇ ਦੇ ਵਿੱਚ ਚਾਰ ਪੰਜ ਡਿਗਰੀ ਟੈਂਪਰੇਚਰ ਆ ਜਿਹੜਾ ਡਾਊਨ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪ੍ਰੀ ਮੌਨਸੂਨ ਸਿਸਟਮ ਜ਼ਿਆਦਾ ਗਤੀਵਿਧੀਆਂ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਪੂਰਬੀ ਹਵਾਵਾਂ ਦਾ ਰੁਖ ਇਸ ਵਾਰ ਮਈ ਮਹੀਨੇ ਦੇ ਵਿੱਚ ਜ਼ਿਆਦਾ ਰਿਹਾ ਐਜ਼ ਕੰਪੇਅਰ ਟੂ ਪੱਛਮੀ ਹਵਾਵਾਂ, ਕਿਉਂਕਿ ਪੱਛਮੀ ਹਵਾਵਾਂ ਦੋ ਚਾਰ ਦਿਨ ਸਰਵਾਈਵ ਕਰਦੀਆਂ ਨੇ ਪੰਜਾਬ ਦੇ ਵਿੱਚ ਅਤੇ ਉਸ ਤੋਂ ਬਾਅਦ ਲਗਾਤਾਰ ਫਿਰ ਤੋਂ ਇੱਕ ਵਾਰ ਪੂਰਬੀ ਹਵਾਵਾਂ ਨੇ ਜਿਹੜੀਆਂ ਉਹ ਪੰਜਾਬ ਵੱਲ ਨੂੰ ਰੁਖ ਕਰਦੀਆਂ ਨੇ, ਜਿਸ ਦੇ ਚੱਲਦੇ ਟੈਂਪਰੇਚਰ ਕੋਈ ਜ਼ਿਆਦਾ ਜਦ ਤੱਕ ਵਧਣ ਦੇ ਤਾਦਾਦ ਦੇ ਵਿੱਚ ਆਉਂਦਾ ਤਾਂ ਜਿਹੜਾ ਪ੍ਰੀ ਮੌਨਸੂਨ ਸਿਸਟਮ ਆਉਂਦਾ ਜਾਂ ਵੈਸਟਰਨ ਡਿਸਟਰਬੈਂਸ ਆਉਂਦੀ ਹੈ ਤਾਂ ਟੈਂਪਰੇਚਰ ਡਾਊਨ ਕਰ ਦਿੰਦੀ ਹੈ, ਜਿਸ ਦੇ ਚੱਲਦੇ ਪੰਜਾਬ ਨੂੰ ਗਰਮੀ ਤੋਂ ਰਾਹਤ ਮਿਲ ਜਾਂਦੀ ਆ। ਲੇਕਿਨ ਜੂਨ ਮਹੀਨੇ ਦੇ ਸਟਾਰਟਿੰਗ ਦੇ ਵਿੱਚ ਆਪਾਂ ਨੂੰ ਤਗੜੀ ਗਰਮੀ ਦਾ ਅਹਿਸਾਸ, ਭਾਵ ਟੈਂਪਰੇਚਰ ਆ ਜਿਹੜਾ ਚੁਤਾਲੀ ਪੰਤਾਲੀ ਤੱਕ ਜਾ ਸਕਦਾ ਚੜ੍ਹਦੇ ਜੂਨ ਮਹੀਨੇ ਦੇ ਵਿੱਚ। ਬਾਕੀ ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ ਜੀ।